ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀਆਂ ਦੇ ਲਈ 7 ਮੈਂਬਰੀ ਕਮੇਟੀ ਬਣਾਈ ਸੀ। ਕਮੇਟੀ ਬਣਾਉਣ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਭਰਤੀਆਂ ਖੁਦ ਹੀ ਆਪਣੇ ਪੱਧਰ ਦੇ ਉੱਤੇ ਜਾਰੀ ਰੱਖੀਆਂ। ਉਸ ਤੋਂ ਬਾਅਦ ਕੀ ਹੋਇਆ? ਦੋ ਮੈਂਬਰ ਜਿਹੜੇ ਸੀਗੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਤੇ ਰਹਿ ਗਏ 5 ਮੈਂਬਰ। ਇਹਨਾਂ 5 ਮੈਂਬਰ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਰਿਪੋਰਟ ਸੌਂਪੀ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੀ, ਜਿਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਬਿਆਨ ਸਾਹਮਣੇ ਆਇਆ ਕਿ ਉਹਨਾਂ ਨੇ ਅਕਾਲੀ ਦਲ ਦੇ ਸਹਿਯੋਗ ਦੀ ਮੰਗ ਨਹੀਂ ਕੀਤੀ ਸੀ। ਉਹਨਾਂ ਨੇ ਸਿੱਧਾ ਕਿਹਾ ਸੀ ਕਿ ਤੁਸੀਂ ਭਰਤੀਆਂ ਸ਼ੁਰੂ ਕਰੋ, ਤੇ ਹੁਣ ਉਹ ਹੁਕਮ ਦਿੰਦੇ ਨੇ ਕਿ 5 ਮੈਂਬਰੀ ਕਮੇਟੀ ਜਿਹੜੀ ਹੈ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰ ਦੇਵੇ। ਤੇ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜੋ ਹੁਣ ਤੱਕ ਭਰਤੀਆਂ ਕੀਤੀਆਂ ਨੇ ਉਹ ਰੱਦ ਹੋ ਜਾਵੇਗੀ? ਇਹ ਜੋ ਲੜਾਈ ਹੈ ਪੰਥਕ ਤੇ ਸਿਆਸਤ ਦੀ ਦੋਵੇਂ ਜੋ ਚੱਲ ਰਹੀ ਹੈ, ਇਹ ਟਕਰਾਵ ਕਿੰਨਾ ਕੁ ਅੱਗੇ ਵਧੇਗਾ? ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਸਾਰਿਆਂ ਦਾ।
ਜਿਵੇਂ ਮੈਂ ਸ਼ੁਰੂਆਤ 'ਚ ਹੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਭਰਤੀਆਂ ਤਾਂ ਉਹਨਾਂ ਨੇ ਕਰ ਲਈਆਂ, ਪਰ 5 ਮੈਂਬਰੀ ਕਮੇਟੀ ਨੇ ਹੁਣ ਰਿਪੋਰਟ ਸੌਂਪੀ ਸੀ ਕਿ ਉਹ ਸਹਿਯੋਗ ਨਹੀਂ ਦੇ ਰਹੀ। ਜਥੇਦਾਰ ਨੇ ਹੁਕਮ ਦੇ ਦਿੱਤੇ ਆ ਕਿ ਹੁਣ ਤੁਸੀਂ ਭਰਤੀਆਂ ਆਪਣੇ ਪੱਧਰ ਦੇ ਉੱਤੇ ਸ਼ੁਰੂ ਕਰ ਦਿਓ ਪ੍ਰਕਿਰਿਆ। ਤੇ ਕੀ ਲੱਗਦਾ ਕਿ ਹੁਣ ਜਿਹੜੀਆਂ ਇੰਨੀਆਂ ਭਰਤੀਆਂ ਸ਼੍ਰੋਮਣੀ ਅਕਾਲੀ ਦਲ ਕਰ ਚੁੱਕੀ ਹੈ ਤੇ ਉਹ ਰੱਦ ਹੋ ਜਾਣਗੀਆਂ?
ਦੇਖੋ ਸਾਕਸ਼ੀ, ਪਹਿਲਾਂ ਜਿਹੜੀ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਜਿਹੜੀ ਮੈਨੂੰ ਲੱਗਦਾ ਕਿ ਵਿਚਾਰ ਕਰਨੀ ਚਾਹੀਦੀ ਹੈ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ ਸੀ ਕਿ 7 ਮੈਂਬਰੀ ਇੱਕ ਕਮੇਟੀ ਬਣਾਈ ਜਾਂਦੀ ਹੈ, ਇਹ ਭਰਤੀ ਪ੍ਰਕਿਰਿਆ ਕਰੇਗੀ, ਤੇ ਉਸੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਇਹ ਹੁਕਮ ਜਾਰੀ ਹੋਇਆ ਸੀ ਤੇ ਅਕਾਲੀ ਦਲ ਬਾਦਲ ਨੂੰ ਇਹ ਚਾਹੀਦਾ ਸੀ ਕਿ ਉਸੇ ਦਿਨ ਸਾਰਾ ਕੁਝ ਉਸ ਕਮੇਟੀ ਨੂੰ ਸੌਂਪ ਦਿੰਦੇ, ਪੁਰਾਣਾ ਰਿਕਾਰਡ ਵੀ ਸੌਂਪ ਦਿੰਦੇ, ਜੋ ਮਰਿਆਦਾ ਕਹਿੰਦੀ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਹਿੰਦੀ, ਮੈਂ ਉਹਨੂੰ ਕਹਿ ਰਿਹਾ, ਉਸੇ ਦਿਨ ਸੌਂਪ ਦਿੰਦੇ ਕਿ ਤੁਸੀਂ ਇਹ ਫੜੋ ਸਾਡਾ ਸਾਰਾ ਪੁਰਾਣਾ ਰਿਕਾਰਡ, ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਹਰਜਿੰਦਰ ਸਿੰਘ ਧਾਮੀ ਉਸ ਕਮੇਟੀ ਦੇ ਮੁਖੀ ਬਣਾਏ ਗਏ, ਉਹਨਾਂ ਦੀ ਅਗਵਾਈ ਦੇ ਵਿੱਚ ਉਹ ਸਾਰੀ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਸੀ। ਲੇਕਿਨ ਜਿਵੇਂ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਦੇ ਦਿੱਤਾ, ਬਾਅਦ ਦੇ ਵਿੱਚ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਦੇ ਦਿੱਤਾ, ਇੱਥੋਂ ਸਾਫ਼ ਜ਼ਾਹਰ ਹੋ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਹੁਕਮਾਂ ਨੂੰ ਅਕਾਲੀ ਦਲ ਬਾਦਲ ਮੰਨਣ ਲਈ ਤਿਆਰ ਨਹੀਂ ਆ। ਪਹਿਲਾਂ ਤਾਂ ਇਹਨਾਂ ਨੇ ਵਿੱਚ ਅੜਿੰਗਾ ਪਾ ਲਿਆ, ਆਪਣੇ ਤਰਕ ਵਿਤਰਕ ਸ਼ੁਰੂ ਕਰਤੇ ਬਈ ਧਰਮ ਜਿਹੜਾ ਅਗਰ ਉਹ ਸਾਡੇ 'ਚ ਦਖਲ ਅੰਦਾਜ਼ੀ ਕਰੇਗਾ, ਇਹ ਧਰਮ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਾਂਗੇ ਤੇ ਸਾਡੀ ਮਾਨਤਾ ਰੱਦ ਹੋ ਜਾਏਗੀ। ਤੇ ਇਹਨਾਂ ਨੂੰ ਦੱਸੇ ਕੋਈ ਮਾਨਤਾ ਤਾਂ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੀ ਰੱਦ ਨਹੀਂ ਹੋਈ, ਜਿਨ੍ਹਾਂ ਨੇ ਆਪਣੇ ਏਜੰਡੇ ਦੇ ਵਿੱਚ ਇਹ ਕਲੀਅਰ ਲਿਖਿਆ ਕਿ ਅਸੀਂ ਰਾਮ ਮੰਦਿਰ ਬਣਾਵਾਂਗੇ, ਉਹਨਾਂ ਦੀ ਮਾਨਤਾ ਨਹੀਂ ਕੋਈ ਰੱਦ ਕਰ ਸਕਿਆ। ਅੱਜ ਦੇਸ਼ ਦੇ ਵਿੱਚ ਬਹੁਤ ਪਾਰਟੀਆਂ ਨੇ, ਓਵੈਸੀ ਦੀ ਪਾਰਟੀ ਹੈ, ਧਰਮ ਆਧਾਰਿਤ ਚੱਲ ਰਹੀ ਹੈ। ਵੈਸੇ ਵੀ ਧਰਮ ਤੇ ਰਾਜਨੀਤੀ ਦਾ ਬੜਾ ਸੁਮੇਲ ਹੈ। ਧਰਮ ਜਿਹੜਾ ਹੈ, ਜੇ ਧਰਮ ਨਾ ਹੋਵੇ ਤੇ ਰਾਜਨੀਤੀ 'ਚ ਅਰਾਜਕਤਾ। ਤੁਸੀਂ ਇਹ ਦੇਖੋ ਬਈ, ਆਪਾਂ ਹੁਣ ਕਰਦੇ ਹਾਂ, ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ ਗੱਲ ਕਰਦਾ ਕਿ ਬਾਬਰ ਨੇ ਕਿੰਨਾ ਜ਼ਬਰ ਕੀਤਾ, ਕਿੰਨਾ ਉਹਨੇ ਲੋਕਾਂ ਤੇ ਜ਼ਬਰ ਕੀਤਾ, ਔਰੰਗਜ਼ੇਬ ਨੇ ਕਿੰਨਾ ਕੀਤਾ। ਇਹਨਾਂ ਦਾ ਮਕਸਦ ਕੀ ਸੀਗਾ ਕਿ ਅਸੀਂ ਆਪਣੇ ਧਰਮ ਨੂੰ, ਇਸਲਾਮ ਧਰਮ ਨੂੰ ਫੈਲਾਉਣਾ, ਤੇ ਉਹਨਾਂ ਨੇ ਧਰਮ ਪਰਿਵਰਤਨ ਕਰਾਏ, ਕਈ ਸਾਡੇ ਧਾਰਮਿਕ ਸਥਲਾਂ ਨੂੰ ਜਿਹੜਾ ਉਹਨਾਂ ਨੇ ਕਬਜ਼ਾ ਕਰਕੇ ਢਾਹ ਢੇਰੀ ਕੀਤਾ। ਕਾਰਨ ਕੀ ਸੀਗਾ ਕਿ ਅਸੀਂ ਇਸਲਾਮ ਧਰਮ ਨੂੰ ਕਬੂਲੋ। ਚਾਰ ਜਿਹੜੇ ਸਾਹਿਬਜ਼ਾਦੇ ਆ, ਉਹ ਕਿਉਂ ਸ਼ਹੀਦ ਹੋਏ? ਉਹਨਾਂ ਨੂੰ ਕਹਿੰਦੇ ਸੀ ਨਾ, ਤੁਸੀਂ ਧਰਮ ਕਬੂਲ ਕਰ ਲਓ ਇਸਲਾਮ, ਤੇ ਤੁਸੀਂ ਅੱਜ ਵੀ ਰਹਿ ਲਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਉਂ ਸ਼ਹਾਦਤ ਦਿੱਤੀ, ਕਿਉਂ ਇੰਨੀ ਜੰਗ ਲੜੀ? ਇਸੇ ਕਰਕੇ ਲੜੀ ਕਿ ਇਹ ਜਿਹੜੇ ਜਾਬਰ ਲੋਕ ਨੇ, ਜਿਹੜੇ ਮੁਗਲ ਨੇ, ਇਹ ਜ਼ਬਰਦਸਤੀ ਧਰਮ ਨੂੰ ਜਿਹੜਾ ਉਹ ਪਰਿਵਰਤਨ ਕਰਾ ਰਹੇ। ਗੁਰੂ ਅਰਜਨ ਦੇਵ ਜੀ ਸ਼ਹੀਦੀ ਕਿਉਂ ਹੋਈ? ਇਹ ਸ਼ਹੀਦੀਆਂ ਕਿਸੇ ਕਰਕੇ ਹੋਈਆਂ? ਇਹ ਧਰਮ ਕਰਕੇ ਹੋਈਆਂ ਨਾ। ਇਸ ਦਾ ਮਤਲਬ ਧਰਮ ਜਿਹੜਾ ਉਹ ਹਮੇਸ਼ਾ ਉੱਪਰ ਹੁੰਦਾ, ਧਰਮ ਉੱਪਰ ਹੁੰਦਾ। ਉੱਥੋਂ ਧਰਮ ਤੋਂ ਸੇਧ ਲੈ ਕੇ ਰਾਜਾ ਹੋਵੇ, ਮਹਾਰਾਜਾ ਹੋਵੇ, ਉਹਨੇ ਅੱਗੇ ਕੰਮ ਕਰਨਾ ਹੁੰਦਾ, ਉਹਨੇ ਧਰਮ ਨੂੰ ਆਧਾਰ ਕਰਕੇ ਕਰਨਾ ਹੁੰਦਾ। ਆ ਹੁਣ ਪਿੱਛੇ ਬ੍ਰਾਜ਼ੀਲ 'ਚ ਇਲੈਕਸ਼ਨ ਹੋਏ, ਉੱਥੇ ਧਰਮ ਆਧਾਰਿਤ ਵੋਟਾਂ ਪਈਆਂ ਨੇ। ਹਿੰਦੁਸਤਾਨ 'ਚ ਇਸ ਪਿਛਲੇ ਸਾਲ ਜਿਹੜੀਆਂ ਵੋਟਾਂ ਪਈਆਂ ਨੇ ਲੋਕ ਸਭਾ ਦੀਆਂ, ਧਰਮ ਆਧਾਰਿਤ ਪਈਆਂ। ਕੌਣ ਕਹਿੰਦਾ ਧਰਮ ਆਧਾਰਿਤ ਨਹੀਂ ਪਈਆਂ? ਲੈਟਿਨ ਅਮਰੀਕਾ 'ਚ ਵੋਟਾਂ ਪਈਆਂ ਧਰਮ ਆਧਾਰਿਤ, ਨਿਕੋਸਟਾ ਕੋਟਾ 'ਚ ਵੋਟਾਂ ਪਈਆਂ ਧਰਮ ਆਧਾਰਿਤ। ਇਹ ਹਿੰਦੁਸਤਾਨ ਦੇ ਤਾਂ ਇੱਕ, ਚਲੋ ਇੱਥੇ ਤਾਂ ਧਰਮ ਜਿਹੜਾ ਨਿਰਪੱਖ ਦੇਸ਼ ਹੈਗਾ, ਇੱਥੇ ਸਾਰੇ ਸੂਬਿਆਂ 'ਚ ਵੱਖ-ਵੱਖ ਧਰਮਾਂ ਦੇ ਲੋਕ ਨੇ, ਵੱਖ-ਵੱਖ ਉਹਨਾਂ ਦੀਆਂ ਭਾਸ਼ਾਵਾਂ ਨੇ, ਵੱਖ ਸੰਸਕ੍ਰਿਤੀ ਹੈ, ਲੇਕਿਨ ਸਭ ਦਾ ਆਪਣਾ ਧਾਰਮਿਕ ਏਜੰਡਾ। ਸਭ ਧਰਮ ਦੀ ਗੱਲ ਕਰਦੇ ਨੇ ਤੇ ਵੋਟਾਂ 'ਚ ਉਹਨੂੰ ਕਨਵਰਟ ਕਰਦੇ ਨੇ। ਤੇ ਧਰਮ ਜਿਹੜਾ ਹੈ, ਇਸ ਦਾ ਮਤਲਬ ਕਿਤੇ ਨਾ ਕਿਤੇ ਧਰਮ ਉੱਪਰ ਹੈ। ਇਹੀ ਸਾਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਦੇ ਕੇ ਗਏ ਆ। ਇਸੇ ਕਰਕੇ ਮੀਰੀ ਪੀਰੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਰਚਨਾ ਹੋਈ ਹੈ। ਅਕਾਲ ਤਖਤ ਸਾਹਿਬ ਸਾਨੂੰ ਬਖਸ਼ਿਸ਼ 'ਚ ਉਹਨਾਂ ਨੇ ਦਿੱਤਾ ਕਿ ਇੱਥੇ ਜਿਹੜਾ ਵਾ ਮੀਰੀ ਪੀਰੀ ਦਾ ਸਿਧਾਂਤ ਹੈ ਜਿਹੜਾ ਉਹ ਲਾਗੂ ਹੋਏਗਾ। ਉੱਥੇ ਅੱਜ ਵੀ ਦੋ ਖਾਲਸਾ ਪੰਥ ਦੇ ਜਿਹੜੇ ਉਹ ਹੈਗੇ ਆ ਨਿਸ਼ਾਨ ਸਾਹਿਬ, ਉਹ ਝੂਲਦੇ ਨੇ। ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਦੌਰ ਚੱਲਿਆ ਆ ਰਿਹਾ, ਦਸਵੇਂ ਪਾਤਸ਼ਾਹ ਤੱਕ ਚੱਲਿਆ, ਉਹਦੇ 'ਚ ਧਰਮ ਦੇ ਖਿਲਾਫ ਤਾਂ ਜਿਹੜੀ ਉਹ ਜੰਗ ਲੜੀ ਗਈ। ਇਸ ਧਰਤੀ ਦੇ ਉੱਤੇ ਜੇ ਦੇਖਿਆ ਜਾਵੇ ਤੇ ਜਿਹੜਾ ਜੇ ਯੁੱਧ ਹੋਇਆ ਮਹਾਭਾਰਤ ਦਾ, ਉਹ ਵੀ ਧਰਮ ਆਧਾਰਿਤ ਯੁੱਧ ਸੀ, ਧਰਮ ਤੇ ਅਧਰਮ ਦੀ ਲੜਾਈ ਸੀ। ਤੇ ਕਿਸੇ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਧਰਮ ਜਿਹੜਾ ਇਹ ਸਾਡੇ 'ਚ ਦਖਲਅੰਦਾਜ਼ੀ ਕਿਉਂ ਕਰਦਾ। ਧਰਮ ਨੇ ਹੀ ਤੁਹਾਡੀ ਆਤਮਾ ਨੂੰ ਸ਼ੁੱਧ ਕਰਨਾ, ਤੇ ਧਰਮ ਨੇ ਹੀ ਤੁਹਾਨੂੰ ਚੰਗੇ ਇਨਸਾਨ ਤੇ ਨੀਵੇਂ ਬਣਾ ਕੇ ਰਾਜਨੀਤਿਕ 'ਚ ਭੇਜਣਾ। ਤੇ ਜੇ ਇਹੀ ਨਾ ਹੋਣ ਤੇ ਰਾਜਨੀਤੀ ਵਾਲੇ ਤਾਂ ਫਿਰ ਲੁੱਟ ਖਸੁੱਟ ਸ਼ੁਰੂ ਕਰ ਦੇਣ। ਜੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਡੰਡਾ ਹੀ ਨਾ ਹੋਵੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਖਤੀ ਨਾ ਹੋਵੇ, ਫਿਰ ਤਾਂ ਸੌਦਾ ਸਾਧ ਨੂੰ ਮਾਫ ਵੀ ਨਾ ਕਰਨ, ਉੱਦਾਂ ਹੀ ਕਹਿ ਦੇਣ ਤੈਨੂੰ ਜੋ ਕੁਝ ਦਿੱਤਾ ਦਿੱਤਾ। ਡਰ ਲੱਗਦਾ ਨਾ ਉੱਥੋਂ। ਮਾਫੀ ਕਿਉਂ ਮੰਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ? ਕਿਉਂ ਚਿੱਠੀ ਲੈ ਕੇ ਗਏ ਉੱਥੇ ਅਕਾਲੀ ਦਲ ਦੇ ਲੋਕ? ਕਿਉਂਕਿ ਡਰ ਸੀ। ਇਹਦਾ ਮਤਲਬ ਧਰਮ ਦਾ ਡਰ ਸੀ। ਅੱਜ ਉਹ ਮੰਨਦੇ ਹੋ ਨਾ ਇਸ ਗੱਲ ਨੂੰ, ਧਰਮ ਦਾ ਡਰ। ਫਿਰ ਜੇ ਅੱਜ ਉਹ ਧਰਮ ਦਾ ਡਰ ਸੀ ਤੇ ਅੱਜ ਉਸ ਧਰਮ ਦੇ ਡਰ ਨੂੰ ਕਿਉਂ ਵਾਂਝੇ ਕੀਤਾ ਜਾ ਰਿਹਾ? ਅੱਜ ਕਿਉਂ ਵਾਂਝੇ ਕੀਤਾ ਜਾ ਰਿਹਾ? ਅੱਜ ਕਿਉਂ ਨਹੀਂ ਮੰਨਦੇ ਪਏ ਗੱਲ? ਸੋ ਇਹ ਗੱਲ ਜਿਹੜੀ, ਕਿਉਂਕਿ ਗਿਆਨੀ ਰਘਬੀਰ ਸਿੰਘ ਜੀ ਧਾਰਮਿਕ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, SGPC ਦੇ ਪ੍ਰਧਾਨ ਆਪ ਗੁਰਸਿੱਖ ਨੇ ਹਰਜਿੰਦਰ ਸਿੰਘ ਧਾਮੀ, ਉਹ ਧਾਰਮਿਕ ਸਿੱਖਾਂ ਦੀ ਸੰਸਥਾ ਜਿਹੜੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਕੋਲ ਗੁਰਦੁਆਰਿਆਂ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਹੈ, ਉਹਦੇ ਮੁਖੀ ਨੇ। ਇਹਦਾ ਇਤਿਹਾਸ ਤਾਂ ਪੜ੍ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਧਰਮ ਦੀ ਲੜਾਈ ਚੱਲੀ, ਗੁਰਦੁਆਰੇ ਧਰਮ ਦਾ ਸਥਾਨ ਸੀ, ਮਹੰਤਾਂ ਕੋਲੋਂ ਆਜ਼ਾਦ ਕਰਾਏ, ਅਯਾਸ਼ੀ ਦੇ ਅੱਡੇ ਸੀ, ਕੁਰਬਾਨੀਆਂ ਦੇ ਕੇ ਜਿਹੜੇ ਆਜ਼ਾਦ ਕਰਾਏ ਗਏ। ਤੇ ਉਹ ਧਰਮ ਜਿਹੜਾ ਅੱਜ ਜੇ ਉਹ ਰਾਜਨੀਤੀ ਦੇ ਉੱਤੇ ਹਾਵੀ ਨਹੀਂ ਹੋਊਗਾ ਜਾਂ ਧਾਰਮਿਕ ਗੱਲਾਂ ਨਹੀਂ ਮੰਨੀਆਂ ਜਾਣਗੀਆਂ, ਫਿਰ ਤੁਹਾਨੂੰ ਕੀ ਲੱਗਦਾ ਸੀ ਇਹ ਜਿਹੜੇ ਰਾਜਨੀਤਿਕ ਲੋਕ ਸੀ ਇਹ ਤਾਂ ਅੰਗਰੇਜ਼ਾਂ ਨਾਲ ਰਲੇ ਹੋਏ ਸੀ? ਬਾਹਲੇ ਲੀਡਰਾਂ ਦੀਆਂ ਤੁਸੀਂ ਜਿਹੜੇ ਉਸ ਵੇਲੇ ਦੇ ਲੀਡਰ ਸੀਗੇ, ਭਾਵੇਂ ਉਹ ਕਿਸੇ ਪਾਰਟੀ ਦੇ ਸੀ, ਉਹ ਤਾਂ ਅੰਗਰੇਜ਼ਾਂ ਦੇ ਗੁਲਾਮ ਸੀ, ਕਈ ਅੰਗਰੇਜ਼ਾਂ ਦੀ ਗੱਲ ਕਰਦੇ ਸੀ। ਇਹ ਤਾਂ ਅੰਦੋਲਨ ਸਿੱਖੀ ਦਾ ਨਰੋਲ ਅੰਦੋਲਨ ਖੜਾ ਹੋਇਆ, ਧਾਰਮਿਕ ਜਿਹੜੀ ਆ ਉਹ ਇੱਕ ਲਹਿਰ ਚੱਲੀ ਤੇ ਉਹਨੇ ਆਜ਼ਾਦ ਕਰਾਇਆ ਗੁਰਦੁਆਰਿਆਂ ਨੂੰ। ਤੇ ਜੇ ਅੱਜ ਕਿਤੇ ਉਦੋਂ ਦੇ ਦੌਰ ਦੇ ਵਿੱਚ ਅੱਜ ਕੱਲ੍ਹ ਦੇ ਦੌਰ ਦੇ ਲੀਡਰ ਹੁੰਦੇ, ਜਿਹੜੇ ਅੱਜ ਕੱਲ੍ਹ ਦੇ ਏਡੇ ਏਡੇ ਕਾਰਪੋਰੇਟ ਬਣਾ ਕੇ ਬੈਠ ਕੇ ਹੁੰਦੇ, ਤੇ ਤੁਹਾਨੂੰ ਕੀ ਲੱਗਦਾ ਇਹਨਾਂ ਨੇ ਅੰਗਰੇਜ਼ਾਂ ਕੋਲੋਂ ਜ਼ਮੀਨਾਂ ਲੈ ਲੈਣੀਆਂ ਸੀ ਕਿੰਨੇ ਸੌ ਵੀਘੇ? ਇਹਨਾਂ ਨੇ ਕਹਿਣਾ ਠੀਕ ਹੈ, ਨਨਕਾਣਾ ਸਾਹਿਬ ਵੀ ਰੱਖੀ ਰੱਖੋ, ਸ਼੍ਰੀ ਦਰਬਾਰ ਸਾਹਿਬ ਵੀ ਰੱਖੀ ਰੱਖੋ। ਇਹ ਤਾਂ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਆਜ਼ਾਦ ਕਰਾਏ ਆ। ਦੱਸ ਦਿਓ ਕਿਸੇ ਰਾਜਨੀਤਿਕ ਪਾਰਟੀ ਨੇ ਇਹਦੇ 'ਚ ਲਹਿਰ ਚਲਾਈ ਹੋਵੇ। ਜਦੋਂ ਲਹਿਰਾਂ ਚੱਲ ਗਈਆਂ, ਸਭ ਕੁਝ ਹੋ ਗਿਆ, ਫਿਰ ਗਾਂਹ ਆ ਗਏ ਜੀ, ਨਹੀਂ ਜੀ ਅਸੀਂ ਇੱਦਾਂ ਕਰਾਂਗੇ, ਫਿਰ ਅਗਵਾਈ ਕਰਨ ਪਹੁੰਚ ਗਏ। ਉਹ ਸ਼ਹਾਦਤਾਂ ਤਾਂ ਇਹਨਾਂ ਨੇ ਦਿੱਤੀਆਂ, ਸਿੱਖਾਂ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ। ਤੇ ਅੱਜ ਅਸੀਂ ਕਹੀਏ ਕਿ ਅਸੀਂ ਧਰਮ ਕਿੱਦਾਂ ਦਖਲਅੰਦਾਜ਼ੀ ਕਰ ਸਕਦਾ? ਧਰਮ ਨੇ ਹੀ ਤਾਂ ਰਾਜਨੀਤਿਕ ਪਾਰਟੀਆਂ ਨੂੰ ਜਨਮ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਵੈਸੇ ਵੀ ਕਹਿੰਦੀ ਕਿ ਉਹ ਪੰਥਕ ਪਾਰਟੀ ਹੈ। ਹੁਣ ਉਹ ਪੰਥਕ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਹੈ, ਪਰ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਨੂੰ ਉਹ ਮੰਨ ਨਹੀਂ ਰਹੇ, ਇੱਕ ਹਿਸਾਬ ਦੀ ਉਲੰਘਣਾ ਹੀ ਕਰ ਰਹੇ ਨੇ। ਤੇ ਕੀ ਹੁਣ ਜਿਹੜੀ ਉਹਨਾਂ ਨੇ ਆਲਰੇਡੀ ਜਿਹੜੀ ਭਰਤੀ ਕਰ ਚੁੱਕੇ, ਲੱਗਦਾ ਕਿ ਉਹ ਰੱਦ ਕਰ ਦੇਵੇਗੀ?
ਦੇਖੋ, ਕਰਨੀ ਪੈਣੀ ਹੈ। ਜੋ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਆਪਣੇ ਵਚਨਾਂ 'ਚ ਕਿਹਾ, ਜੋ ਉਹਨਾਂ ਨੇ ਹੁਣ ਵੀ ਤਾਜ਼ੀ ਇੰਟਰਵਿਊ 'ਚ ਕਿਹਾ ਕਿ ਮੈਂ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ। ਇਹਦਾ ਮਤਲਬ ਜੇ ਦੁਬਾਰਾ ਭਰਤੀ ਸ਼ੁਰੂ ਹੋ ਗਈ, ਦੁਬਾਰਾ ਕਾਪੀਆਂ ਬਣ ਗਈਆਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ 'ਚ ਜਿਹੜਾ ਅਕਾਲੀ ਦਲ ਖੜਾ ਹੋਊਗਾ ਉਹੀ ਅਸਲੀ ਅਕਾਲੀ ਦਲ ਹੋਏਗਾ ਨਾ।
ਕਿਉਂਕਿ ਉਹਨੂੰ ਹੀ ਸੇਧ ਮਿਲੂਗੀ। ਤੇ ਜੇ ਉਧਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੁਕਮਾਂ ਦੀ ਉਲੰਘਣਾ ਹੋਏਗੀ ਤੇ ਫਿਰ ਉੱਥੇ ਧਾਰਮਿਕ ਸਜ਼ਾ ਵੀ ਮਿਲੇਗੀ, ਸਿੱਖ ਪੰਥ ਚੋਂ ਛੇਕਣ ਦੀ ਵੀ ਸਜ਼ਾ ਮਿਲਦੀ ਆ। ਫਿਰ ਉਹ ਗਿਆਨੀ ਰਘਬੀਰ ਸਿੰਘ ਜੀ ਦੇਖਣਗੇ ਪੰਜ ਤਖਤਾਂ ਦੇ ਜਥੇਦਾਰ ਬੈਠ ਕੇ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ, ਜਿਨ੍ਹਾਂ ਨੇ ਸਾਡੇ ਹੁਕਮਾਂ ਦੀ ਉਲੰਘਣਾ ਕੀਤੀ ਆ। ਜਿਹੜੇ ਪੰਜ ਜਥੇਦਾਰਾਂ ਨੇ ਬੈਠ ਕੇ ਇੱਕ ਹੁਕਮ ਤਿਆਰ ਕਰਤੇ, ਉਹਦੀ ਉਲੰਘਣਾ ਇੱਕ ਮਨੁੱਖ ਨਹੀਂ ਕਰ ਸਕਦਾ, ਨਹੀਂ ਕਰ ਸਕਦਾ, ਇਸ ਸ੍ਰਿਸ਼ਟੀ 'ਚ ਨਹੀਂ ਕਰ ਸਕਦਾ, ਹਿੰਮਤ ਹੀ ਨਹੀਂ ਹੈਗੀ। ਲੇਕਿਨ ਜਿਨ੍ਹਾਂ ਨੇ ਕੀਤੀ ਆ ਫਿਰ ਉਹਨਾਂ ਦੇ ਉੱਤੇ ਹੋਊਗਾ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ। ਦੇਖੋ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਕਹਿ ਦਿੱਤਾ ਸਾਫ਼ ਤੌਰ ਤੇ ਕਿ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ। ਮੈਨੂੰ ਲੱਗਦਾ ਹਰਜਿੰਦਰ ਸਿੰਘ ਧਾਮੀ ਦਾ ਵੀ ਇੱਕ ਬੜਾ ਸੌਫਟ ਬਿਆਨ ਆਇਆ ਕੱਲ੍ਹ ਕਿ ਮੈਂ ਵਿਚਾਰ ਕਰ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਯੂ ਟਰਨ ਉਹਨਾਂ ਦਾ ਵੀ ਹੋ ਰਿਹਾ। ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਉਹਨਾਂ ਨਾਲ ਬੈਠਕ ਹੋਈ ਹੈ। ਹੋ ਸਕਦਾ ਭਰਤੀ ਪ੍ਰਕਿਰਿਆ ਜਿਹੜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਨਵੀਂ ਚੱਲੇ। ਇਹ 35 ਲੱਖ ਹੈ, ਹੋ ਸਕਦਾ ਉਹ 'ਚ 1.5 ਕਰੋੜ ਹੋ ਜਾਏ। ਫਿਰ ਕੀ ਹੋਊਗਾ? ਫਿਰ ਜਿਹੜੀ ਉਹ 35 ਲੱਖ ਤਾਂ ਢਹਿ ਢੇਰੀ ਹੋ ਜਾਊਗੀ ਨਾ, ਫਿਰ 1.5 ਕਰੋੜ ਹੋ ਸਕਦਾ ਉਹਦੇ ਵਿੱਚ ਸਿੱਖ ਕੌਮ ਨਿਕਲ ਕੇ ਆ ਜਾਏ। ਅੱਜ ਜਿਵੇਂ ਸਿੱਖ ਸੰਪਰਦਾਵਾਂ, ਸਿੱਖ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਹੋਰ ਜਿਹੜੀ ਆ, ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਨੇ। ਵੈਸੇ ਵੀ ਸਾਰੇ ਸੱਚੇ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜ੍ਹੇ ਨੇ। ਜੋ ਉੱਥੋਂ ਹੁਕਮ ਜਾਰੀ ਹੋਣਾ, ਉਹੀ ਹੁਕਮ ਸਰਵਮਾਨ ਹੋਣਾ। ਤੇ ਜੇ ਉਹਨਾਂ ਨੇ ਕਹਿ ਦਿੱਤਾ ਕਿ ਨਵੀਂ ਭਰਤੀ ਤੁਸੀਂ ਆਪਣੇ ਤੌਰ ਤੇ ਕਰੋ, ਮੈਂ ਉਹ ਭਰਤੀ ਨੂੰ ਆਪਾਂ ਮੰਨਦੇ ਹੀ ਨਹੀਂ, ਫਿਰ ਤਾਂ ਸਿੱਧਾ ਸਿੱਧਾ ਗੱਲ ਹੋ ਗਿਆ ਕਿ ਧਰਮ ਜਿਹੜਾ ਉਹ ਆਪਣਾ ਫਿਰ ਦੁਬਾਰਾ ਆਪਣਾ ਉਹ ਰੂਪ ਦਿਖਾ ਰਿਹਾ। ਗੁਰੂ ਮਹਾਰਾਜ ਉਹ ਦੀ ਦਾਤ ਜਿਹੜੀ ਆ ਉਹ ਦਿੱਤੀ ਹੋਈ ਰੂਪ ਦਿਖਾ ਰਹੀ ਹੈ ਕਿ ਜਿਹੜਾ ਧਰਮ ਹੈ ਉਹ ਹਮੇਸ਼ਾ ਰਾਜਨੀਤੀ ਦੇ ਉੱਪਰ ਰਹੇਗਾ।
ਬੜੀ ਬੜੀ ਹੀ ਬੜਕ ਦੇ ਨਾਲ ਗਿਆਨੀ ਰਘਬੀਰ ਸਿੰਘ ਦਾ ਬਿਆਨ ਤਾਂ ਭਰਤੀਆਂ ਨੂੰ ਲੈ ਕੇ ਆ ਗਿਆ। ਇਹਦੇ ਨਾਲ ਹੀ ਗਿਆਨੀ ਰਘਬੀਰ ਸਿੰਘ ਦਾ ਇੱਕ ਹੋਰ ਬਿਆਨ ਸੀ ਕਿ ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦਿੱਤਾ ਗਿਆ, ਉੱਥੇ ਹੀ ਤੁਹਾਨੂੰ ਵੀ ਹਟਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਤੇ ਉਸ ਦੇ ਉੱਤੇ ਗਿਆਨੀ ਰਘਬੀਰ ਸਿੰਘ ਨੇ ਬੋਲਿਆ ਕਿ ਜੇਕਰ ਅਜਿਹੀਆਂ ਕੋਈ ਵੀ ਚਰਚਾਵਾਂ ਨੇ, ਜੇਕਰ ਉਹਨਾਂ ਨੂੰ ਹਟਾਇਆ ਵੀ ਜਾਂਦਾ ਤਾਂ ਉਹਨਾਂ ਦੇ ਕੱਪੜੇ ਆਲਰੇਡੀ ਬੈਗ ਦੇ ਵਿੱਚ ਨੇ।
ਸਾਕਸ਼ੀ, ਦੇਖੋ, ਇਹ ਜਿਹੜਾ ਅਜੋਕਾ ਦੌਰ ਚੱਲ ਰਿਹਾ ਨਾ, ਇਹ ਸਿੱਖ ਪੰਥ ਦੇ ਵਿੱਚ ਬਹੁਤ ਇੱਕ ਰੋਸ਼ ਵਾਲਾ ਦੌਰ ਚੱਲ ਰਿਹਾ, ਕਿਉਂਕਿ ਲੋਕਾਂ ਦੀ ਬਹੁਤ ਸਿੱਖ ਵਿਦਵਾਨਾਂ ਦੀ ਜਿਹੜੀ ਮੰਗ ਹੈ, ਜਿਹੜੀ ਵਿਚਾਰ ਹੋ ਰਹੀ ਹੈ, ਜਿਹੜੀ ਆਪਣੀ ਡਿਬੇਟ ਹੋ ਰਹੀ ਹੈ, ਉਹ ਇਸ ਚੀਜ਼ਾਂ ਦੇ ਉੱਤੇ ਲੇਖ ਵੀ ਲਿਖੇ ਜਾ ਰਹੇ ਨੇ, ਇਸ ਚੀਜ਼ਾਂ ਤੇ ਲਿਖੇ ਜਾ ਰਹੇ ਆ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਉਹਨੂੰ ਇੱਕ ਆਪਾਂ ਰਾਜਨੀਤੀ ਦੀ ਤੋਂ ਆਜ਼ਾਦ ਕਰੀਏ, ਕਿਉਂਕਿ ਇਹਦੀ ਪ੍ਰਕਿਰਿਆ ਜਥੇਦਾਰਾਂ ਦੀ ਲਗਾਉਣ ਦੀ ਉਹ ਰਾਜਨੀਤਿਕ ਕੋਠੀਆਂ ਚੋਂ ਨਿਕਲ ਕੇ ਆਉਂਦੀ ਹੈ। ਤੱਕ ਅਸੀਂ ਉਸ ਰਾਜਨੀਤਿਕ ਪ੍ਰਕਿਰਿਆ 'ਚ ਬਦਲਾਵ ਨਹੀਂ ਕਰਾਂਗੇ, ਜਥੇਦਾਰ ਦਾ ਚੋਣ SGPC ਕਰੇਗੀ, ਉਹ ਲਗਾਏਗੀ, ਤੇ SGPC ਜਿਹੜੀ ਆ ਉਹ ਅਕਾਲੀ ਦਲ ਦੇ ਲੀਡਰ ਜਿਹੜੇ ਆ ਬਾਦਲ, ਉਹ 'ਚ ਬਹੁ ਸੰਖਿਅਕ ਨੇ, ਉਹਨਾਂ ਨੇ ਚੁਣੇ ਹੋਏ 2011-12 ਦੀਆਂ ਵੋਟਾਂ 'ਚ। ਉਸ ਵਿੱਚੋਂ ਕਈ ਤਾਂ ਲੀਡਰ ਇਹੋ ਜਿਹੇ ਆ ਜਿਹੜੇ ਅਕਾਲੀ ਦਲ ਦੀ ਰਾਜਨੀਤਿਕ ਪਾਰਟੀ ਦੇ ਵਿੰਗ ਵੀ ਆ। ਮੰਨ ਲਓ ਰਘੁਜੀਤ ਸਿੰਘ ਵਿਰਕ ਹੈ, ਦਲਜੀਤ ਸਿੰਘ ਭਿੰਡਰ ਹੈ, ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਖਿਲਾਫ, ਜਾਂ ਕੁਲਵੰਤ ਸਿੰਘ ਮੰਨਣ ਨੇ, ਉਹ ਜ਼ਿਲ੍ਹਾ ਅਕਾਲੀ ਦਲ ਜਲੰਧਰ ਦੇ ਪ੍ਰਧਾਨ ਵੀ ਨੇ, ਉਹ ਬਾਦਲ ਦਲ ਦੇ ਪ੍ਰਧਾਨ ਵੀ ਨੇ, ਤੇ ਉੱਧਰੋਂ ਉਹ SGPC ਦੇ ਸੈਕਟਰੀ ਵੀ ਨੇ। ਸੋ ਇੱਦਾਂ ਦੀਆਂ ਜਿਹੜੇ ਨਾ ਅਕਾਲੀ ਦਲ ਬਾਦਲ ਦੇ ਹੀ ਲੀਡਰ ਉਹਦੇ 'ਚ ਨੁਮਾਇੰਦਗੀ ਕਰਦੇ ਨੇ, ਬਹੁ ਸੰਖਿਅਕ ਜਿਹੜੀ ਮੈਂ ਕਹਿੰਦਾ ਪਿਆ। ਤੇ ਉਹੀ ਅੱਗੋਂ ਜਦੋਂ ਜਥੇਦਾਰਾਂ ਨੂੰ ਚੁਣਦੇ ਆ, ਤੇ ਇਹ ਜਿਹੜਾ ਉਸ ਤੋਂ ਬਾਅਦ ਜਿਹੜਾ ਜਥੇਦਾਰਾਂ ਦੇ ਉੱਤੇ ਰਾਜਨੀਤਿਕ ਜਿਹੜਾ ਉਹ ਰਾਜਨੀਤੀ ਹਾਵੀ ਹੋ ਜਾਂਦੀ ਹੈ, ਲੇਕਿਨ ਜਦ ਕਿ ਹੋਣਾ ਉਲਟ ਚਾਹੀਦਾ। ਹਮੇਸ਼ਾ ਜਥੇਦਾਰ ਔਰ ਧਰਮ ਹਾਵੀ ਹੋਣਾ ਚਾਹੀਦਾ ਰਾਜਨੀਤੀ ਦੇ, ਲੇਕਿਨ ਇਸ ਦੌਰ ਦੇ ਵਿੱਚ ਰਾਜਨੀਤੀ ਉਲਟ ਚੱਲਦੀ ਹੈ। ਇਹ ਹੁਣ ਨਹੀਂ ਦੌਰ ਚੱਲਿਆ, ਇਹ 96 97 ਦਾ ਦੌਰ ਚੱਲ ਰਿਹਾ। ਜਥੇਦਾਰ ਰਣਜੀਤ ਸਿੰਘ ਨੂੰ ਲਾਹਿਆ ਗਿਆ, ਜਥੇਦਾਰ ਪੂਰਨ ਸਿੰਘ ਨੂੰ ਲਾਹਿਆ ਗਿਆ, ਪ੍ਰੋਫੈਸਰ ਮਨਜੀਤ ਸਿੰਘ ਹੋਰੀਂ ਸੀ ਜਥੇਦਾਰ, ਉਹਨਾਂ ਨੂੰ ਲਾਹਿਆ ਗਿਆ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੂੰ ਲਾਹਿਆ ਗਿਆ, ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਲਾਹਿਆ ਗਿਆ, ਤੁਹਾਡੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਉਤਾਰਿਆ ਗਿਆ। ਇਹ ਸਾਰੀਆਂ ਉਦਾਹਰਨਾਂ ਨੇ ਕਿਵੇਂ ਰਾਜਨੀਤਿਕ ਲੋਕਾਂ ਨੇ ਇਹਨਾਂ ਨੂੰ ਲਾਹਿਆ, ਜਦ ਕਿ ਇਹ ਤਾਂ ਸਜ਼ਾ ਦੇਣ ਵਾਲਿਆਂ ਚੋਂ ਹੈ। 2 ਦਸੰਬਰ ਨੂੰ ਸਜ਼ਾ ਦਿੱਤੀ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ, ਥੱਲੇ ਖੜ੍ਹੇ ਸੀ ਦੋਸ਼ੀ, ਤੇ 2 ਦਸੰਬਰ ਨੂੰ ਅੱਜ ਸਿਰਫ 2-3 ਮਾਰਚ ਹੋਈ ਆ, ਦਸੰਬਰ, ਜਨਵਰੀ, ਫਰਵਰੀ ਤੇ ਮਾਰਚ, 4 ਮਹੀਨਿਆਂ ਦੇ ਵਿੱਚ ਦੋਸ਼ੀ ਜਿਹੜੇ ਆ ਜੱਜ ਨੂੰ ਕੁਰਸੀ ਤੋਂ ਲਾਹੁਣ ਲੱਗੇ ਨੇ। ਗਿਆਨੀ ਰਘਬੀਰ ਸਿੰਘ ਜੀ ਦਾ ਇਹ ਕਹਿਣਾ ਕਿ ਜਿਹੜੇ ਦੋਸ਼ੀ ਆ ਉਹ ਹਾਵੀ ਹੋ ਰਹੇ ਨੇ, ਤੇ ਜਿਨ੍ਹਾਂ ਨੇ ਸਜ਼ਾ ਦਿੱਤੀ ਹੈ, ਜਿਨ੍ਹਾਂ ਨੇ ਜੱਜ ਦੀ ਭੂਮਿਕਾ ਨਿਭਾਈ ਹੈ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਉੱਤਲੇ ਵਚਨਾਂ ਨੂੰ ਥੱਲੇ ਸੁਣਾਇਆ ਬਈ ਇਹ ਸਜ਼ਾ ਇਹਨਾਂ ਦੀ ਬਣਦੀ ਧਾਰਮਿਕ, ਉਹ ਹੁਣ ਉਹਨਾਂ ਨੂੰ ਸਜ਼ਾ ਦੇਣ ਵਾਲਿਆਂ ਦੇ ਉਲਟਾ ਹਾਵੀ ਹੋ ਗਏ ਨੇ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਰਾਜਨੀਤੀ ਧਰਮ ਦੇ ਉੱਤੇ ਹਾਵੀ ਹੋ ਰਹੀ ਹੈ, ਜਦ ਕਿ ਗੁਰੂ ਨਾਨਕ ਦੇਵ ਜੀ ਦੇ ਦੌਰ ਤੋਂ ਚੱਲਦੇ ਆ ਜਾਓ, ਧਰਮ ਜਿਹੜਾ ਹਮੇਸ਼ਾ ਰਾਜਨੀਤੀ ਤੇ ਹਾਵੀ ਰਿਹਾ, ਭਾਵੇਂ ਉਹ ਮੁਗਲਾਂ ਨੇ ਧਰਮ ਕੀਤਾ, ਭਾਵੇਂ ਅੱਜ ਦੇ ਦੌਰ ਦੇ ਵਿੱਚ ਇੱਕ ਸਿੱਖ ਸਿਆਸਤ ਨੂੰ ਛੱਡ ਦਈਏ, ਅੱਜ ਵੀ ਜਿਹੜਾ ਹਿੰਦੁਸਤਾਨ ਦੇ ਵਿੱਚ ਹਿੰਦੂਤਵ ਦਾ ਏਜੰਡਾ ਚੱਲਦਾ ਪਿਆ, ਹਿੰਦੂਤਵ ਦਾ ਏਜੰਡਾ ਹਿੰਦੁਸਤਾਨ ਦੀ ਹਕੂਮਤ ਤੇ ਭਾਰੀ ਹੈ। ਜਿਹੜਾ ਹਿੰਦੂਤਵ ਦਾ ਏਜੰਡਾ ਹੈ, ਜਿਹੜੇ ਉਹਨਾਂ ਨੇ ਆਪਣੀਆਂ ਮੰਗਾਂ ਸੀ, ਉਹ ਸਾਰੀਆਂ ਮੰਗਾਂ ਉਹਨਾਂ ਨੇ ਹਿੰਦੂਤਵ ਦੇ ਏਜੰਡੇ 'ਚ ਜਿਹੜੀਆਂ ਪਾਰਟੀ ਆ ਉਹਨਾਂ ਨੇ ਮਨਵਾਈਆਂ ਆਪਣੀਆਂ। ਉਹ ਕਹਿੰਦੇ ਸਾਡਾ ਏਜੰਡਾ, ਇਹ ਮੰਗਾਂ ਸਾਡੀਆਂ ਮੰਨੀਆਂ ਜਾਣੀਆਂ, ਭਾਵੇਂ ਉਹਦੇ ਵਿੱਚ ਕੋਈ ਵੀ ਹੋਵੇ। ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਕਿ ਰਾਮ ਮੰਦਿਰ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਏਜੰਡੇ 'ਚ ਸ਼ਾਮਲ ਸੀਗਾ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ। ਇਸ ਕਰਕੇ ਇੱਥੋਂ ਸਿੱਖ ਪੰਥ ਨੂੰ ਵੀ ਆਪਣੇ ਘੱਟੋ ਘੱਟ ਜਿਹੜਾ ਇਸ ਚੀਜ਼ 'ਤੇ ਆਉਣਾ ਚਾਹੀਦਾ ਕਿ ਅੱਜ ਧਰਮ ਦੀ ਲੜਾਈ ਆ, ਰਾਜਨੀਤਿਕ ਪਾਰਟੀਆਂ ਤਾਂ ਜਿੰਨੀਆਂ ਮਰਜ਼ੀ ਖੜ੍ਹੀਆਂ ਕਰ ਲਓ। ਜੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਉਹਦੀ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤੇ ਸਿੱਖ ਕੌਮ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਅਗਰ ਖੜ੍ਹੀ ਹੋ ਜਾਂਦੀ ਹੈ ਤੇ ਇੱਕ ਕ੍ਰਾਂਤੀ ਆਏਗੀ, ਇੱਕ ਪਰਿਵਰਤਨ ਆਏਗਾ, ਇੱਕ ਨਵੀਂ ਪਾਰਟੀ ਦਾ ਜਨਮ ਹੋਊਗਾ ਜਿਹੜੀ ਰਾਜਨੀਤੀ ਤੋਂ ਆਜ਼ਾਦ ਹੋਊਗੀ। ਦੇਖੋ ਅੱਜ ਵੀ ਜਿਵੇਂ ਜਥੇਦਾਰ ਰਣਜੀਤ ਸਿੰਘ ਹੈ, ਪੰਥਕ ਲਹਿਰ ਮੋਰਚਾ ਚਲਾ ਰਹੇ ਨੇ, ਉਹ ਇੱਕੋ ਗੱਲ ਬਾਰ-ਬਾਰ ਕਰਦੇ ਨੇ ਕਿ ਧਰਮ ਜਿਹੜਾ ਉਹ ਰਾਜਨੀਤੀ ਤੋਂ ਆਜ਼ਾਦ ਹੋਣਾ ਚਾਹੀਦਾ। ਇੱਥੇ ਕਹਿੰਦੇ ਇਹਨਾਂ ਨੇ ਪਿੰਜਰੇ 'ਚ ਪਾ ਕੇ ਰੱਖਿਆ ਹੋਇਆ, ਜਥੇਦਾਰਾਂ ਨੂੰ ਪਿੰਜਰੇ 'ਚ ਪਾ ਲੈਂਦੇ ਆ।
ਉਹ ਕਹਿੰਦੇ ਵੀ ਜਿਹੜੀ SGPC ਦੀ ਚੋਣ ਹੁਣ ਹੋਵੇ, ਉਹਦੇ 'ਚ ਏਜੰਡਾ ਇਹ ਹੋਣਾ ਚਾਹੀਦਾ ਕਿ SGPC ਜਿਹੜੀ ਹੈ ਉਹ ਇੱਕ ਰਾਜਨੀਤਿਕ ਵਿੰਗ ਤੋਂ ਹਟ ਕੇ ਪਾਰਟੀ ਹੈ। ਠੀਕ ਹੈ, ਨੁਮਾਇੰਦੇ ਖੜ੍ਹੇ ਹੋਣ, ਕੋਈ ਖੜ੍ਹਾ ਹੋਵੇ, ਲੇਕਿਨ ਜਦੋਂ ਆ ਕੇ ਕੋਈ ਰਾਜਨੀਤਿਕ ਹਸਤੀਆਂ ਹੁੰਦੀਆਂ, ਫਿਰ ਉਹ ਧਰਮ ਦਾ ਗਲਤ ਇਸਤੇਮਾਲ ਕਰਦੀਆਂ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਸੇ ਕਰਕੇ ਢਾਹਾ ਲੱਗ ਰਿਹਾ ਕਿਉਂਕਿ ਰਾਜਨੀਤਿਕ ਤਾਕਤਾਂ ਜਿਹੜੀਆਂ ਉਹ ਬਹੁਤ ਮਜ਼ਬੂਤ ਹੋ ਗਈਆਂ, ਹਾਵੀ ਹੋ ਗਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਜਿਹੜੇ ਹੁਕਮ ਹੈ ਉਹਨਾਂ ਉੱਤੇ ਕਿੰਤੂ ਪਰੰਤੂ ਸ਼ੁਰੂ ਹੋ ਗਏ, ਜਦ ਕਿ ਕਿੰਤੂ ਪਰੰਤੂ ਦਾ ਪੁਰਾਣੇ ਦੌਰ ਦੇ ਵਿੱਚ ਚੱਲ ਜਾਓ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਹੋਰਾਂ ਨੇ ਬੁਲਾਇਆ ਤੇ ਅਗਲੇ ਨੰਗੇ ਪੈਰੀਂ ਆਏ ਆ, ਉਹ ਨਹੀਂ ਉੱਤੇ ਕਿੰਤੂ ਪਰੰਤੂ ਕਰ ਸਕਿਆ। ਸੋ ਮੇਰੇ ਕਹਿਣ ਦਾ ਇੱਕੋ ਮਕਸਦ ਹੈਗਾ ਕਿ ਜਿਹੜੀ ਧਰਮ ਦੀ ਲੜਾਈ ਇਸ ਟਾਈਮ ਚੱਲ ਰਹੀ ਹੈ, ਧਰਮ ਹਮੇਸ਼ਾ ਜਿੱਤਦਾ, ਉਹ ਜਿੱਤੇਗਾ ਸਾਖੀ ਧਰਮ ਹੀ, ਕਿਉਂਕਿ ਲੋਕ ਧਰਮ ਦੇ ਨਾਲ ਖੜ੍ਹਦੇ ਆ। ਰਾਜਨੀਤਿਕ ਪਾਰਟੀਆਂ ਕਈ ਆਈਆਂ ਕਈ ਗਈਆਂ, ਸੁਰਜੀਤ ਸਿੰਘ ਬਰਨਾਲਾ ਆਏ, ਉਹ ਚਲੇ ਗਏ, ਇੱਥੇ ਕਿੰਨੇ ਹੀ ਚਲੇ ਗਏ, ਇੱਥੇ ਕੋਈ ਫਰਕ ਨਹੀਂ ਪੈਂਦਾ, ਨਵੇਂ ਆ ਜਾਣਗੇ। ਇਹ ਵੀ ਅਗਰ ਠੀਕ ਚੱਲਣਗੇ, ਧਰਮ ਨੂੰ ਅੱਗੇ ਮੰਨ ਕੇ ਚੱਲਣਗੇ ਤੇ ਲੋਕ ਇਹਨਾਂ ਨਾਲ ਵੀ ਦੁਬਾਰਾ ਠੀਕ ਹੋ ਜਾਣਗੇ। ਹਜੇ ਤੱਕ ਦੇਖੋ, ਹਜੇ ਤੱਕ ਜਿਹੜਾ ਨੁਕਸਾਨ ਹੋ ਰਿਹਾ ਅਕਾਲੀ ਦਲ ਬਾਦਲ ਦਾ, ਮੈਂ ਤਾਂ ਇਹ ਕਹਿਣਾ ਚਾਹੁੰਦਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਾਂ ਦੀ ਉਲੰਘਣਾ ਬਾਰ-ਬਾਰ ਕਰਦੇ ਨੇ ਉਹਦੇ ਕਰਕੇ ਹੋ ਰਿਹਾ। ਇਹ ਕਿਉਂ ਹੋ ਰਿਹਾ? ਮੈਂ ਦੇਖੋ ਹੁਣ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਤੁਸੀਂ ਸੌਦਾ ਸਾਧ ਨੂੰ ਉਹਨਾਂ ਨੇ ਜਿਹੜਾ ਉਹਦੇ ਨਾਲ ਰੋਟੀ ਬੋਟੀ ਨੂੰ ਮਨ੍ਹਾ ਕੀਤਾ ਸੀ ਬਈ ਕਿਸੇ ਨੇ ਉਹਦੇ ਨਾਲ ਰੋਟੀ ਬੇਟੀ ਨਾਲ, ਮਤਲਬ ਕਿਸੇ ਨੇ ਉਹਨਾਂ ਸਾਂਝ ਨਹੀਂ ਰੱਖਣੀ ਉਹਨਾਂ ਤੇ ਸਾਂਝ ਰੱਖੀ ਇਹਨਾਂ ਨੇ। ਘਰੇ ਬੁਲਾ ਕੇ ਜਥੇਦਾਰਾਂ ਨੂੰ ਕਿਹਾ ਇਹਨੂੰ ਮਾਫ ਕਰੋ, ਚਿੱਠੀ ਭੇਜ ਕੇ ਉਹਨੂੰ ਮਾਫ ਕਰਾਤਾ। ਉਸ ਦਿਨ ਤੋਂ ਬਾਅਦ ਅੱਜ ਦੇ ਅਕਾਲੀ ਦਲ ਦੇ ਵਿੱਚ 2015 ਤੇ ਅੱਜ 2025, 10 ਸਾਲਾਂ 'ਚ ਕਿੰਨਾ ਨੁਕਸਾਨ ਹੋਇਆ। ਇਹਦੇ ਉੱਤੇ ਮੰਥਨ ਕਰਨ ਦੀ ਲੋੜ ਹੈ ਤੇ ਵਿਚਾਰ ਕਰਨ ਦੀ ਲੋੜ ਹੈ। ਬਾਰ-ਬਾਰ ਤੁਸੀਂ ਉਸੇ ਚੀਜ਼ ਨੂੰ ਦੁਹਰਾ ਰਹੇ ਹੋ, ਇਹ ਚੀਜ਼ਾਂ ਨੁਕਸਾਨ ਕਰ ਰਹੀਆਂ, ਕਿਉਂਕਿ ਲੋਕ ਧਰਮ ਦੇ ਨਾਲ ਖੜ੍ਹਦੇ ਆ, ਰਾਜਨੀਤਿਕ ਨਾਲ ਨਹੀਂ ਖੜ੍ਹਦੇ। ਅੱਜ ਪੰਜਾਬ 'ਚ aam admi party ਦੀ ਸਰਕਾਰ ਆ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸੀ, ਉਸ ਤੋਂ ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ ਵੀ ਰਹੀ, ਪ੍ਰਕਾਸ਼ ਸਿੰਘ ਬਾਦਲ ਵੀ ਰਹੇ। ਹੁਣ ਅੱਗੋਂ ਅਗਲਾ ਦੌਰ ਜਿਹੜਾ 2027 'ਚ ਕਿਹਨੇ ਚੀਫ ਮਿਨਿਸਟਰ ਬਣਨਾ, ਕਿਹਨੇ ਮੁੱਖ ਮੰਤਰੀ ਬਣਨਾ, ਉਹ ਬਾਅਦ ਦੀ ਗੱਲ ਹੈ। ਲੇਕਿਨ ਧਰਮ ਦਾ ਦੁਰਉਪਯੋਗ ਜਿਹੜਾ ਉਹ ਸੱਤਾ ਵਾਸਤੇ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਨੇ ਕੀਤਾ, ਜਿਹੜਾ ਸੱਤਾਧਾਰੀਆਂ ਨੇ ਦੁਰਉਪਯੋਗ ਕੀਤਾ ਧਰਮ ਦਾ, ਉਹ ਅੱਜ ਦੇਖ ਲਓ ਕਿੱਥੇ ਨੇ। ਸੋ ਇਹ ਦੌਰ ਮੈਨੂੰ ਲੱਗ ਰਿਹਾ ਕਿ ਇੱਕ ਜਿਹੜੀ ਹੈ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਸੋਚ ਹੈ ਕਿ ਲੋਕ ਜਿਹੜੇ ਆ ਧਰਮ ਦੇ ਨਾਲ ਖੜ੍ਹੇ ਹੋਣ।
ਸੋ ਹੁਣ ਦੇਖਣਾ ਹੋਵੇਗਾ ਕਿ ਧਰਮ ਤੇ ਸਿਆਸਤ, ਰਾਜਨੀਤੀ ਦੀ ਜੋ ਲੜਾਈ ਚੱਲ ਰਹੀ ਹੈ, ਜੋ ਟਕਰਾਵ ਚੱਲ ਰਿਹਾ ਹੈ, ਇਸ ਦੇ ਵਿੱਚ ਕੌਣ ਜਿੱਤਦਾ ਹੈ, ਧਰਮ ਅੱਗੇ ਹੁੰਦਾ ਹੈ ਜਾਂ ਫਿਰ ਰਾਜਨੀਤੀ ਇੱਕ ਵਾਰ ਫਿਰ ਤੋਂ ਧਰਮ ਦੇ ਉੱਤੇ ਹਾਵੀ ਹੋ ਜਾਂਦੀ ਹੈ ਜਾਂ ਫਿਰ ਨਹੀਂ ਹੁੰਦੀ। ਅਕਾਲੀ ਦਲ ਦੀਆਂ ਭਰਤੀਆਂ ਰੱਦ ਹੁੰਦੀਆਂ ਨੇ, ਜੋ ਜਥੇਦਾਰ ਨੇ ਹੁਕਮ ਦਿੱਤੇ ਨੇ, ਪੰਜ ਮੈਂਬਰੀ ਕਮੇਟੀ ਉਹ ਮੰਨਦੀ ਹੈ ਤੇ ਅਕਾਲੀ ਦਲ ਵੀ ਉਸ ਦੇ ਉੱਤੇ ਖੜੀ ਹੁੰਦੀ ਹੈ ਜਾਂ ਉਲੰਘਣਾ ਕਰਦੀ ਹੈ, ਇਹ ਭਵਿੱਖ 'ਚ ਦੇਖਣਾ ਹੋਵੇਗਾ।